ਆ ਜਦੋਂ ਕੰਮਕਾਰ ਚਲਾਉਣਾ ਹੋਵੇ, ਜਿੱਦਾਂ ਆਪਣੇ ਇੰਡੀਆ ਤੋਂ ਵੀ ਆਹ ਚੀਜ਼ਾਂ ਨਾ ਸਾਰੀਆਂ ਇੰਡੀਆ ਤੋਂ ਐਕਸਪੋਰਟ ਹੋ ਕੇ ਆਈਆਂ। ਬਾਈ ਉਹਨਾਂ ਨੂੰ ਪੁੱਛਿਆ ਨਾ ਤੇ ਇਹਨਾਂ ਨੇ ਦੱਸਿਆ ਆ ਪ੍ਰੋਡਕਟ ਆਫ ਇੰਡੀਆ। ਤੇ ਇਹ ਕੀ ਸਿਸਟਮ ਹੈ ਜੀ ਇਹਨਾਂ ਦਾ, ਮਾੜਾ ਜਿਹਾ ਦੱਸਿਓ ਵੀਰੇ।
ਇਹ ਬਸ ਜਿੱਦਾਂ ਆਹ ਕੋਕੋ ਪੀਟ ਹੁੰਦੇ ਆ ਇਹ ਬੈਗ, ਤੇ ਜਿੱਦਾਂ ਉੱਥੇ ਕੀ ਕਰਦੇ, ਨਾਰੀਅਲ ਨੂੰ ਇੱਦਾਂ ਸੁਕਾ ਲੈਂਦੇ ਆ, ਉਹਦਾ ਬੂਰ ਸਾਰਾ ਸੁਕਾ ਕੇ ਜਿਹੜਾ ਕੋਕੋ ਹੁੰਦਾ ਆ, ਤੇ ਇਹਨੂੰ ਬਾਅਦ ਵਿੱਚ ਉਹ ਧੁੱਪਾਂ ਲਵਾਉਂਦੇ ਆ, ਕਿੰਨੀਆਂ ਧੁੱਪਾਂ ਲਵਾ ਕੇ, ਤੇ ਉਦੋਂ ਬਾਅਦ ਜਿੱਦਾਂ ਮੋਸਟਲੀ ਸ਼੍ਰੀਲੰਕਾ ਜਾਂ ਆਪਣੇ ਇੰਡੀਆ ਦੇ ਕਈ ਜਿਹੜੇ ਸਦਰਨ ਪਾਰਟ ਆ ਉਹਦੇ ਵਿੱਚ ਹੁੰਦਾ ਇਹ, ਤੇ ਧੁੱਪਾਂ ਲਵਾ ਕੇ ਇਹਨੂੰ ਵਾਸ਼ ਕਰਕੇ ਵੀ ਇਹਦਾ ਰੰਗ ਉਤਰ ਜੇ ਸਾਰਾ, ਤੇ ਫਿਰ ਇਹਨੂੰ ਕੰਪਰੈਸਡ ਕਰਦੇ ਆ ਮਸ਼ੀਨ ਨਾਲ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਆ ਜ਼ਿਆਦੇ ਹਾਂ ਉਧਰ ਸਾਊਥ 'ਚ। ਹਾਂ ਹਾਂ। ਅੱਛਾ,
ਫਿਰ ਕੰਪਰੈਸਡ ਹੋ ਕੇ ਸਾਰੀਆਂ ਆਉਂਦੀਆਂ, ਜਿੱਦਾਂ ਤੂੰ ਇਹਨੂੰ ਪਾਣੀ ਪਾਉਣਾ,
ਆ ਜਿਵੇਂ ਤੁਸੀਂ, ਅੱਛਾ ਆਹ ਵੀ ਜਿਵੇਂ ਵੇਚਦੀ ਵੇਖ ਸਕਦੇ ਹਨਾ, ਆਹ ਵੀ ਵਿੱਚ ਪਿਆ ਵਾ।
ਹਾਂ ਹਾਂ, ਜਿੱਦਾਂ ਹੀ ਪਾਣੀ ਪਾਉਣਾ ਇਹਨੇ ਫੁੱਲ ਜਾਣਾ ਆਟੋਮੈਟਿਕ, ਤੇ ਇਹਦੇ ਵਿੱਚ ਪਲਾਂਟ ਲੱਗਦੇ ਹੁੰਦੇ ਆ।
ਅੱਛਾ, ਕੰਪਰੈਸਡ ਕੀਤਾ ਵਾ, ਠੀਕ ਹੈ। ਫੁੱਲ ਜਾਣਾ ਵਾ, ਠੀਕ ਹੈ। ਇਹ ਆ ਵੀ ਐਕਸਪੋਰਟ ਕਰਦੇ ਆ, ਜਿਵੇਂ ਇੰਡੀਆ ਵੀ ਕੰਮਕਾਰ ਚਲਾਉਣੇ ਆ ਹਰੇਕ ਤਰੀਕੇ ਦੇ, ਆਪਣੇ ਨਾਰਥ ਵੱਲੋਂ ਵੀ ਕੋਈ ਨਾ ਕੋਈ ਆਉਂਦਾ, ਈਸਟ ਵੈਸਟ ਐਕਸਪੋਰਟ ਕਰਦੇ ਮਤਲਬ ਵੀ ਇਹ ਉਹਨਾਂ ਨੇ ਇੱਕ ਆਪਦਾ ਕਿੱਤਾ ਚਲਾਇਆ ਵਾ ਬਾਹਰਲੀਆਂ ਕੰਟਰੀਆਂ ਦੇ ਵਿੱਚ, ਇੱਥੇ ਨਹੀਂ ਹੋਰ ਵੀ ਕਿਤੇ ਕਰਦੇ ਹੋਣਗੇ।
ਹੂੰ ਹੂੰ
ਵੀ ਜਿਹੜੀ ਕੋਕੋ ਪੀਟ ਆਪਣੇ ਹੁੰਦਾ ਨਾਰੀਅਲ ਜ਼ਿਆਦਾ ਸਾਊਥ 'ਚ ਆ, ਤੇ ਉਹਦੇ ਵਿੱਚ ਕਰਕੇ ਆ ਇਹਨਾਂ ਨੇ ਆ ਇੱਧਰ ਇਦਾਂ ਕੰਪਰੈਸ ਕੀਤੀ ਹੁੰਦੀ ਹੈ ਇਹ।
ਆ
ਅੱਛਾ, ਕੰਪਰੈਸਡ ਆ, ਠੀਕ ਹੈ।
ਹੂੰ ਹਾਂ, ਇਹ ਕੰਪਰੈਸਡ ਆ, ਇਹਨੂੰ ਪਾਣੀ ਪਾਉਣਾ ਇਹਨੇ ਫੁੱਲ ਜਾਣਾ।
ਫੁੱਲ ਜਾਣਾ ਵਾ, ਠੀਕ ਹੈ।
ਆ ਟੁੱਟੀ ਦਾ ਕੋਈ ਡਜ਼ਨਟ ਮੈਟਰ, ਤੇ ਬਟ ਇਹਦੇ ਹੋਲ ਹੋਣੇ ਜ਼ਰੂਰੀ ਹੈ ਵੀ ਪਾਣੀ ਥੱਲਿਓਂ ਨਿਕਲਦਾ ਰਵੇ, ਇਹ ਹੋਲਡ ਕਰਕੇ ਰੱਖਦਾ, ਕੋਈ ਖਾਦ ਹੋਵੇ ਕੁਛ ਹੋਵੇ।
ਹਾਂਜੀ, ਪਾਣੀ ਨਿਕਲਦਾ ਰਵੇ। ਇਹ ਕੰਪਰੈਸਡ ਕਰਨ ਦਾ ਇਹੀ ਫਾਇਦਾ ਵੀ ਵੋਲਿਊਮ ਘੱਟ ਜਾਂਦੀ, ਜਗ੍ਹਾ ਘੱਟ ਘੇਰਦਾ ਵਾ।
ਹਾਂ, ਉਹੀ ਬਸ ਸ਼ਿਪਮੈਂਟ 'ਚ ਫਾਇਦਾ ਉਹਨਾਂ ਨੂੰ।
ਹਾਂਜੀ, ਸ਼ਿਪਮੈਂਟ ਚ। ਹਾਂ, ਤੇ ਆ ਕਿੱਡੇ ਕਿੱਡੇ ਬੈਗ ਆ ਸਾਰੇ, ਵੇਖ ਲਓ ਕਿੰਨੇ ਸੋਹਣੇ ਤਰੀਕੇ ਨਾਲ। ਵੀ ਇਹ ਆ ਕੰਮਕਾਰ ਜਦੋਂ ਖੇਤੀਬਾੜੀ 'ਚ ਵੱਡੇ ਪੱਧਰ ਤੇ ਇਹਨਾਂ ਨੇ ਕੀਤਾ ਹੋਇਆ ਬਾਈ ਉਹਨਾਂ ਨੇ। ਤੇ ਆ ਜੇ ਜਦੋਂ ਕੰਮਕਾਰ ਆਪਣੇ ਇੰਡੀਆ ਸੋਚਦੇ ਨਹੀਂ ਗੇ, ਬਹੁਤ ਤਰੀਕਿਆਂ ਦੇ ਆ, ਮਤਲਬ ਥੋੜ੍ਹਾ ਜਿਹਾ ਦਿਮਾਗ ਬੰਦਾ ਲਾਵੇ ਤੇ ਐਕਸਪੋਰਟਿੰਗ ਵਾਲਾ ਕੰਮ ਵੀ ਕਰ ਸਕਦੇ ਆ।